ਭਗਵੰਤ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਦੋਸਤੋ, ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜੋ ਸਮਾਜ 'ਚ ਚੇਂਜ ਆ ਰਹੀ ਹੈ, ਉਹ ਬਹੁਤ ਵੱਡੀ ਹੈ। ਅੱਜ ਦੁਨੀਆ ਸਾਰੀ ਬਹੁਤ ਸਿਆਣੀ ਹੈ, ਪਬਲਿਕ ਸਾਰੀ ਕੰਮ ਦੇ ਆਧਾਰ ਤੇ ਵੋਟਾਂ ਕਰਦੀ ਹੈ। ਉਹ ਇਹ ਗੱਲ ਸਾਡੇ ਲੁਧਿਆਣੇ ਹਲਕੇ ਦੀ ਸੂਝਵਾਨ ਵੋਟਰਾਂ ਨੇ ਪ੍ਰੂਫ ਕਰਤਾ ਹੈ ਕਿ ਮਾਨ ਸਰਕਾਰ ਨੇ ਜੋ 3, 3.25 ਸਾਲ ਕੰਮ ਕੀਤੇ ਨੇ, ਉਹ ਪੰਜਾਬ ਦੇ ਹਿੱਤਾਂ ਦੇ ਕੰਮ ਕੀਤੇ ਨੇ, ਲੋਕਾਂ ਦੇ ਫਾਇਦੇ ਦੇ ਕੰਮ ਕੀਤੇ ਨੇ। ਲੋਕਾਂ ਨੇ ਕੰਮ ਦੇਖਦੇ ਹੋਏ, ਮਾਨ ਸਰਕਾਰ ਦੀ ਕਾਰਗੁਜ਼ਾਰੀ ਦੇਖਦੇ ਹੋਏ ਸਾਡੇ ਉੱਥੋਂ ਸ੍ਰੀ ਸੰਜੀਵ ਅਰੋੜਾ ਜੀ ਨੂੰ ਭਾਰੀ ਬਹੁਮਤ ਦੇ ਕੇ ਦੁਬਾਰਾ ਜਿਤਾਇਆ ਹੈ। ਸੋ ਇਹ ਗੱਲ ਪ੍ਰੂਫ ਕਰਦੀ ਹੈ ਕਿ ਜਨਤਾ ਅੱਜ ਕੱਲ੍ਹ ਕਿਸੇ ਮੌਕਾ ਪ੍ਰਸਤ ਨੂੰ, ਕਿਸੇ ਧੋਖੇਬਾਜ਼ ਨੂੰ, ਕਿਸੇ ਪੈਸੇ ਵਾਲੇ ਨੂੰ, ਕਿਸੇ ਬਹੁਤੀ ਗੱਲਾਂ ਕਰਨ ਵਾਲੇ ਨੂੰ ਧਰਮ ਦੇ ਨਾਂ ਤੇ ਵੋਟਾਂ ਨਹੀਂ ਪਾਉਂਦੀ। ਅੱਜ ਲੋਕ ਸਿਰਫ ਤੇ ਸਿਰਫ ਬੰਦੇ ਦਾ ਤੇ ਪਾਰਟੀ ਦਾ ਕੰਮ ਦੇਖਦੀ ਹੈ। ਇਸੇ ਕਰਕੇ ਸਾਡੀਆਂ ਪਾਰਟੀ ਦੇ ਕੰਮ ਦੇਖਦੇ ਹੋਏ ਗੁਜਰਾਤ ਤੋਂ ਵੀ ਅਸੀਂ ਜਿੱਤੇ ਆ ਔਰ ਲੁਧਿਆਣਾ ਤੋਂ ਵੀ ਸੰਜੀਵ ਅਰੋੜਾ ਜੀ ਭਾਰੀ ਬਹੁਮਤ ਨਾਲ ਜਿੱਤ ਰਹੇ ਨੇ। ਸਭ ਨੂੰ ਆਮ ਆਦਮੀ ਪਾਰਟੀ ਮੁਕੇਰੀਆਂ ਵੱਲੋਂ ਲੱਖ ਲੱਖ ਮੁਬਾਰਕਾਂ। Thank.